ਮਰਦਾਬਾਦ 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 ਆਮ ਆਦਮੀ ਪਾਰਟੀ ਸਰਕਾਰ ਮਰਦਾਬਾਦ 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 ਆਪ ਸਰਕਾਰ ਮਰਦਾਬਾਦ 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 ਕੇ ਮੁਲਾਜ਼ਮ ਪੱਕੇ ਕਰੋ ਪੱਕੇ ਪੱਕੇ ਇਹ ਕਰਨਾ ਸੀ ਜਿਹੜਾ ਰੋਸ ਪ੍ਰਦਰਸ਼ਨ ਕਰ ਰਿਹਾ ਅੱਜ ਰੋਸ ਪ੍ਰਦਰਸ਼ਨ ਸਾਡੇ ਸੁਭਾ ਕਮੇਟੀ ਦੇ ਸੱਦੇ ਤੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਆ ਇਸ ਲਈ ਲੰਬੇ ਸਮੇਂ ਤੋਂ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਮੂੰਹ ਵੱਲ ਵੇਖ ਰਹੇ ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਅਸੀਂ ਬੜੇ ਚਾਵਾ ਤੇ ਸ਼ਾਵਾ ਨਾਲ ਜਿਹੜਾ ਸੱਤਾ ਦੇ ਵਿੱਚ ਮੁਲਾਜ਼ਮ ਵਰਗ ਨੇ ਖਾਸ ਤੌਰ ਤੇ ਲੈ ਕੇ ਆਂਦਾ ਸੀ ਤਾਂਤੂ ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਵਾਪਸ ਮੰਤਰੀ ਲਾਲਜੀਤ ਧੱਲਜੀ ਸਾਡੀਆਂ ਉਮੀਦਾਂ ਤੇ ਖਰੇ ਨਹੀਂ ਉਤਰੇ ਇਸ ਕਰਕੇ ਸਾਡੇ ਵਰਕਰਾਂ ਦੀਆਂ ਜਿਹੜੀਆਂ ਮੰਗਾਂ ਸੀ ਉਹ ਬੜੇ ਲੰਬੇ ਸਮੇਂ ਤੋਂ ਲੜਕ ਰਹੀਆਂ ਮੰਨੀਆਂ ਹੋਈਆਂ ਮੰਗਾਂ ਜਿਹੜੀਆਂ ਆਮ ਆਦਮੀ ਪਾਰਟੀ ਸਰਕਾਰ ਦੇ ਸਮੇਂ ਚ ਵੀ ਮੰਗੀਆਂ ਪੰਨੀਆਂ ਹੋਈਆਂ ਮੰਗਾਂ ਨੂੰ ਜਿਹੜੇ ਵਿਭਾਗ ਦੇ ਉੱਚ ਅਧਿਕਾਰੀ ਆ ਉਹ ਲਾਗੂ ਨਹੀਂ ਕਰ ਰਹੇ ਸਾਡੀਆਂ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੇਨ ਮੰਗ ਹੈ ਸਾਡੇ ਕੱਢੇ ਹੋਏ ਮੁਲਾਜ਼ਮਾਂ ਨੂੰ ਦੁਬਾਰੇ ਤੋਂ ਬਹਾਲ ਕਰਨ ਦੀ ਮੰਗ ਹੈ ਸਾਡੇ ਘੱਟ ਤਨਖਾਹਾਂ ਵਾਲੇ ਵੀਰਾਂ ਨੂੰ ਦੀ ਤਨਖਾਹ ਜਿਹੜੀ ਸਾਡੇ ਬਰਾਬਰ ਕਰਨ ਦੀ ਆ ਉਹ ਮੰਗ ਇਹ ਹੋਰ ਵੀ ਸਾਡੀਆਂ ਵਿਭਾਗੀ ਜਿਹੜੀਆਂ ਮੰਗਾ ਸਪੇਅਰ ਪਾਰਟ ਨਾ ਆਉਣਾ ਬੱਸਾਂ ਚਵਾਦਾ ਕਰਨਾ ਬਹੁਤ ਸਾਰੀਆਂ ਮੰਗਾ ਜਿਹੜੀਆਂ ਉਹ ਲੰਮੇ ਸਮੇਂ ਤੋਂ ਲੜਕ ਰਹੀਆਂ ਟਾਈਮ ਟੇਬਲਾਂ ਦੇ ਵਿੱਚ ਜਿਹੜਾ ਭਾਰੀ ਗੜਬੜੀ ਆਰਟੀਏ ਕਰ ਰਹੇ ਆ ਪੰਜਾਬ ਦੇ ਉਹਨਾਂ ਨੂੰ ਲੈ ਕੇ ਵੀ ਸਾਡੇ ਵਿਭਾਗ ਨੂੰ ਵੱਡਾ ਪੱਧਰ ਤੇ ਖੋਰਾ ਲੱਗ ਰਿਹਾ ਬਹੁਤ ਸਾਰੀਆਂ ਮੰਗਾ ਨੂੰ ਲੈ ਕੇ ਅਸੀਂ ਰੋਸ ਪ੍ਰਦਰਸ਼ਨ ਲਗਾਤਾਰ ਕਰਦੇ ਆ ਰਹੇ ਹੁਣ 16 ਤਰੀਕ ਨੂੰ ਚੋਣਾਂ ਵੀ ਮਾਹੌਲ ਨੂੰ ਗਰਮੀ ਨੂੰ ਦੇਖਦੇ ਹੋਏ ਅਸੀਂ 16 ਤਰੀਕ ਨੂੰ ਸਾਡੇ ਟ੍ਰਾਂਸਪੋਰਟ ਮੰਤਰੀ ਜੀ ਖੰਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਲੜ ਰਹੇ ਆ ਅਸੀਂ 16 ਤਰੀਕ ਨੂੰ ਬਾਹਰ ਚੜ ਕੇ ਖੰਡੂਰ ਸਾਹਿਬ ਹਲਕੇ ਦੇ ਵਿੱਚ ਵੱਡੇ ਪੱਧਰ ਤੇ ਪੰਜਾਬ ਰੋਡਵੇ ਪੰਜਾਬਸ ਪੀਆਰਟੀਸੀ ਦੇ ਕੰਮ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਲੋਕ ਸਭਾ ਹਲਕਾ ਖੰਡੂਰ ਸਾਹਿਬ ਦੇ ਵਿੱਚ ਕਰ ਰਹੇ ਆ ਮੇਰਾ ਨਾਮ ਪਤਾ ਜੀ ਮੇਰਾ ਨਾਮ ਤਰਸੀਮ ਸਿੰਘ ਹੈ ਕੀ ਕਰਨ ਆ ਜਿਹੜਾ ਰੋਸ ਜਿਹੜਾ ਅ ਜਿਹੜਾ ਅੱਜ ਦਾ ਗੇਟ ਰੇਲਿੰਗਾਂ ਦਾ ਜਿਹੜਾ ਮੇਨ ਮਕਸਦ ਸੀ ਉਹ ਸੁੁੱਤੀ ਹੋਈ ਸਰਕਾਰ ਨੂੰ ਜਗਾਉਣਾ ਜਿਵੇਂ ਕਿ ਪਿਛਲੇ 15-16 ਸਾਲ ਤੋਂ ਵਿਭਾਗ ਵਿੱਚ ਕੰਮ ਕਰਦੇ ਮੁਲਾਜ਼ਮ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਮਹਿਕਮੇ ਨੂੰ ਬਚਾਉਣ ਵਾਸਤੇ ਆਪਦਾ ਰੋਜ਼ਗਾਰ ਪੱਕਾ ਕਰਵਾਉਣ ਵਾਸਤੇ ਜਿਹੜੀ ਲਗਾਤਾਰ ਲੜਾਈ ਲੜ ਰਹੇ ਆ ਸਮੇਂ-ਸਮੇਂ ਤੇ ਸਰਕਾਰਾਂ ਨਾਲ ਜਿਹੜੀਆਂ ਮੀਟਿੰਗਾਂ ਹੁੰਦੀਆਂ ਨੇ ਪਿਛਲੇ ਸਰਕਾਰਾਂ ਦਰਾਂ ਔਰ ਇਸ ਵਾਰ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਸਾਰੇ ਮੁਲਾਜ਼ਮਾਂ ਨੇ ਬੜਾ ਸ਼ੋਰ ਸ਼ਰਾਬਾ ਕਰਕੇ ਦੂਜੀ ਸਰਕਾਰਾਂ ਦਾ ਭੰਡੀ ਪ੍ਰਚਾਰ ਕਰਕੇ ਇੱਕ ਸਰਕਾਰ ਬਣਾਈ ਸੀ ਕਿ ਸ਼ਾਇਦ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਉਹ ਕਿਤੇ ਨਾ ਕਿਤੇ ਹੱਲ ਹੋ ਜਾਣਗੀਆਂ ਪਰ ਇਸੋ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਇਹ ਉਹਨਾਂ ਸਰਕਾਰਾਂ ਨੂੰ ਕਿਤੇ ਗਿਆ ਗੁਜਰਿਆ ਕਹਿ ਲਈਏ ਬਾਰ-ਬਾਰ ਮੀਟਿੰਗ ਦਾ ਸਮਾਂ ਦੇ ਕੇ ਮੁੱਖ ਮੰਤਰੀ ਖੁਦ ਮੀਟਿੰਗ ਦੇ ਵਿੱਚ ਨਹੀਂ ਆਉਂਦਾ ਜਿਸ ਕਰਕੇ ਮੁਲਾਜ਼ਮਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਜਿਹੜੀ ਸਰਕਾਰ ਮੁਲਾਜ਼ਮਾਂ ਨੇ ਆਪਦੇ ਹੱਕਾਂ ਨੂੰ ਪੱਕਾ ਕਰਵਾਉਣ ਵਾਸਤੇ ਜਾਂ ਹੱਕ ਲੈਣ ਵਾਸਤੇ ਬਣਾਈ ਸੀ ਅੱਜ ਉਸੇ ਸਰਕਾਰ ਦੇ ਜਿਹੜਾ ਖਿਲਾਫ ਇਹ ਮੋਰਚਾ ਜਿਹੜਾ ਲਾਉਣਾ ਪੈ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਨੂਰ ਸਾਹਿਬ ਦੇ ਵਿੱਚ ਟਿਕਟ ਮਿਲੀ ਆ ਟਰਾਂਸਪੋਰਟ ਮੰਤਰੀ ਲਾਜਿਤ ਪੁੱਲਰ ਨੂੰ 16 ਤਰੀਕ ਨੂੰ ਪੰਜਾਬ ਰੋਡਵੇ ਪਣ 500 ਰੁਪਏ ਆਰਟੀਸੀ ਦੇ ਸਮੂਹ ਵਰਕਰਾਂ ਵੱਲੋਂ ਇੱਕ ਵਿਸ਼ਾਲ ਇਕੱਠ ਕਰਕੇ ਉੱਥੇ ਇੱਕ ਰੋਸ ਰੈਲੀ ਕੱਢੀ ਜਾਣੀ ਆ ਜਿਹੜੀ ਪਿਛਲੇ ਸਮੇਂ ਦੇ ਵਿੱਚ ਟਰਾਂਸਪੋਰਟ ਮੰਤਰੀ ਕੋਹੜ ਦੇ ਪਿੰਡ ਵਿੱਚ ਕੱਢੀ ਗਈ ਸੀ ਸੋ ਸਮੂਹ ਵਰਕਰਾਂ ਦੇ ਵਿੱਚ ਇਸ ਦੀਦਾ ਭਾਰੀ ਰੋਸ ਹੈ ਕਿਉਂਕਿ ਜੜੀਆਂ ਕਿ ਸ ਮਹਿਕਮੇ ਨੂੰ ਬਚਾਉਣ ਵਾਲੇ ਪਾਸੇ ਸਰਕਾਰ ਦਾ 1% ਵੀ ਧਿਆਣੇ ਨਹੀਂ ਕੱਲੇ ਇਹਨਾਂ ਦੇ ਜਿਹੜੇ ਜੁਮਲੇ ਸੀਗੇ ਜਾਂ ਉਹ ਵਾਦੇ ਸੀ ਉਹ ਕੱਲੇ ਵਾਦਾਂ ਗੱਲਾਂ ਤੱਕ ਹੀ ਸੀਮਿਤ ਰਹਿ ਗਏ ਆ ਅਸਲੀਅਤ ਦੇ ਵਿੱਚ ਜਿਹੜੀ ਹਕੀਕਤ ਹੈ ਉਹ ਜ਼ਮੀਨੀ ਪੱਧਰ ਤੇ ਕੁਝ ਹੋਰ ਹੈ ਜਿਹੜਾ ਅੱਜ ਸਮੂਹ ਵਿਭਾਗਾਂ ਦੇ ਜਿਹੜੇ ਕੱਚੇ ਕਹੜੀਏ ਜਾਂ ਰੈਗੂਲਰ ਕਹੜੀਏ ਜਾਂ ਕੰਟਰੈਕਟ ਆਊਟਸੋਰਸ ਆ ਜਿਹੜੇ ਉਹ ਸਮੂਹ ਭਾਗਾਂ ਦੇ ਮੁਲਾਜ਼ਮ ਲਗਾਤਾਰ ਧਰਮੇ ਹੜਤਾਲਾਂ ਤੇ ਮੁਜ਼ਾਹਰਿਆਂ ਦੇ ਰੂਪ ਦੇ ਵਿੱਚ ਆਪਦੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਜੋਰ-ਸ਼ਮਸ਼ ਕਰ ਰਹੇ ਹੈ।